ਪਤਾ ਨਹੀਂ ਜੀ, 3 ਦਿਨ ਤੋਂ ਮਹੂਰਤ ਹੋਇਆ ਦੁਕਾਨ ਦਾ, ਓਪਨਿੰਗ ਹੋਈ ਹੈ, ਸੰਡੇ ਪਿਛਲੇ ਹੋਈ ਹੈ, ਅੱਜ ਇੱਕ ਹਫ਼ਤਾ ਹੀ ਹੋਇਆ ਅਜੇ ਤੇ ਉਹ ਆ ਕੇ ਕਹਿੰਦੇ ਬੰਦ ਕਰੋ। ਚੌਂਕ ਵਿੱਚ ਦੁਕਾਨ ਹੈਗੀ ਹੈ, ਇਹ ਹਾਲਗੇਟ ਦੇ ਬਾਹਰ ਦੁਕਾਨ ਹੈਗੀ ਹੈ, ਇਹ ਮੰਦਿਰ ਦੇ ਬਾਹਰ ਦੋ ਦੁਕਾਨਾਂ ਹੈਗੀਆਂ ਨੇ, ਜਾਂ ਤੇ ਫਿਰ ਸਾਰੀਆਂ ਬੰਦ ਕੀਤੀਆਂ ਜਾਣ ਫਿਰ ਤੇ।
ਪਰ ਕੀ ਲੱਗਦਾ ਬੰਦ ਕਰਾਉਣ ਦਾ ਕਾਰਨ? ਕਹਿ ਰਹੇ ਮੰਦਰ ਪਰਿਸਰ ਦੇ ਵਿੱਚ ਹੈਗਾ ਵਾ।
ਭਾਜੀ, ਇਹ ਮੰਦਿਰ ਪਰਸਨ ਇੱਥੇ 25-25 ਸਾਲ ਤੋਂ ਪੁਰਾਣੀਆਂ ਦੁਕਾਨਾਂ, ਸਾਨੂੰ ਤਾਂ ਇੱਥੇ ਆਏ ਇੱਕ ਹਫ਼ਤਾ ਹੋਇਆ ਸਰ ਅਜੇ ਤੇ।
ਕੀ ਆਪਾਂ ਤੁਹਾਨੂੰ ਖਰਚਾ ਦੇ ਦਿੰਦੇ ਹਾਂ ਜੋ ਤੁਹਾਡਾ ਨੁਕਸਾਨ ਹੁੰਦਾ ਨੁਕਸਾਨ।
ਨਹੀਂ ਭਾਜੀ, ਖਰਚਾ ਕੀ ਕਰਨਾ ਲੱਗਾ ਭਾਜੀ? ਕੋਈ ਗੱਲ ਨਹੀਂ ਭਾਜੀ, ਖਰਚਾ ਨਹੀਂ ਲੈਣਾ ਵੈਸੇ ਕੋਈ ਨਾ।
ਤੁਹਾਨੂੰ ਪਤਾ ਨਹੀਂ ਸੀ ਇੱਥੇ ਮੰਦਿਰ ਦੇ ਨੇੜੇ ਤੇੜੇ ਨਹੀਂ?
ਭਾਜੀ, ਮੰਦਿਰ ਦੇ ਕੋਲ ਦੁਕਾਨ ਸਰ ਹੈਗੀ ਸਰ, ਮੇਰੀ ਤਾਂ ਬਹੁਤ ਦੂਰ ਹੈਗੀ ਵੀਰ ਜੀ।
ਕਿੱਥੇ ਦੂਰ ਭਾਜੀ? ਕਿਹਦੇ ਨਾਮ ਤੋਂ ਆ? ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ।
ਹਾਂਜੀ ਹਾਂਜੀ ਹਾਂਜੀ।
2022 ਚ ਨਾ 31 ਦਸੰਬਰ ਦੀ ਇੱਕ ਪਾਰਟੀ ਸੀਗੀ, ਠੀਕ ਆ, ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾਂ ਟੁਕਟਾਂ ਡਿਸਟ੍ਰੀਬਿਊਟ ਹੋ ਗਈਆਂ ਸੀ ਔਰ ਉਹ ਸਿੱਖ ਜਥੇਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ। ਅੱਜ ਵੀ ਉਹ ਸਰਾਹਨਾ ਕਰਨ ਯੋਗ ਨੇ ਕਿ ਉਹਨਾਂ ਨੇ ਪਾਰਟੀ ਨਹੀਂ ਹੋਣ ਦਿੱਤੀ ਸੀ, ਕਿਉਂਕਿ ਉਹਦੇ ਤੇ ਚਿਕਨ ਅੰਦਰ ਸਰਵ ਹੋਣਾ ਹੈਗਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਤੇ ਕਿਲਾ ਵੀ ਉਹਨਾਂ ਦੇ ਨਾਮ ਤੇ ਆ। ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ ਉਸ ਤੋਂ ਵੱਡਾ ਕੀ ਰਹਿ ਗਿਆ? ਤੇ ਆਪਾਂ ਨੂੰ ਇੰਨਾ ਤਾਂ ਪਤਾ ਸੀ ਨਾ ਗੁਰੂ ਮਹਾਰਾਜ ਦੇ ਨਾਮ ਤੋਂ, ਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਪਤਾ ਸੀ ਨਾ?
ਨਹੀਂ ਚਲੋ, ਉਹ ਤਾਂ ਜੀ ਹੈਗੀ ਕਿਲਾ ਗੋਬਿੰਦਗੜ੍ਹ ਤਾਂ ਬੜੀ ਪੁਰਾਣੀ, ਅੱਜ ਨਹੀਂ, ਬਹੁਤ ਪੁਰਾਣੀ ਹੈਗੀ ਵੀਰ
ਨਹੀਂ ਨਹੀਂ ਨਹੀਂ,
ਪਤਾ
ਜੀ।
ਚਾਹੀਦਾ ਨਹੀਂ ਨਾ ਆਪਾਂ ਨੂੰ, ਇਹ ਬਣਦਾ ਸੀ।
ਸੀਗਾ ਕਿ ਨਹੀਂ? ਪਤਾ ਸੀਗਾ ਕਿ ਨਹੀਂ?
ਬਿਲਕੁਲ ਬਿਲਕੁਲ ਜੀ। ਪਤਾ ਨਹੀਂ ਜੀ, 3 ਦਿਨ ਤੋਂ ਮਹੂਰਤ ਹੋਇਆ ਦੁਕਾਨ ਦਾ, ਓਪਨਿੰਗ ਹੋਈ ਹੈ, ਸੰਡੇ ਪਿਛਲੇ ਹੋਈ ਹੈ, ਅੱਜ ਇੱਕ ਹਫ਼ਤਾ ਹੀ ਹੋਇਆ ਅਜੇ ਤੇ ਉਹ ਆ ਕੇ ਕਹਿੰਦੇ ਬੰਦ ਕਰੋ। ਚੌਂਕ ਵਿੱਚ ਦੁਕਾਨ ਹੈਗੀ ਹੈ, ਇਹ ਹਾਲਗੇਟ ਦੇ ਬਾਹਰ ਦੁਕਾਨ ਹੈਗੀ ਹੈ, ਇਹ ਮੰਦਿਰ ਦੇ ਬਾਹਰ ਦੋ ਦੁਕਾਨਾਂ ਹੈਗੀਆਂ ਨੇ, ਜਾਂ ਤੇ ਫਿਰ ਸਾਰੀਆਂ ਬੰਦ ਕੀਤੀਆਂ ਜਾਣ ਫਿਰ ਤੇ।
ਕਿਹੜੇ ਬੰਦੇ ਆਏ ਨੇ ਇੱਥੇ?
ਸਰ ਮੈਂ ਤੁਹਾਨੂੰ ਜਾਣਦਾ ਨਹੀਂ ਸਰ ਕੌਣ ਹੈਗੇ।
ਪਰ ਕੀ ਲੱਗਦਾ ਬੰਦ ਕਰਾਉਣ ਦਾ ਕਾਰਨ? ਕਹਿ ਰਹੇ ਮੰਦਰ ਪਰਿਸਰ ਦੇ ਵਿੱਚ ਹੈਗਾ ਵਾ।
ਭਾਜੀ, ਇਹ ਮੰਦਿਰ ਪਰਸਨ ਇੱਥੇ 25-25 ਸਾਲ ਤੋਂ ਪੁਰਾਣੀਆਂ ਦੁਕਾਨਾਂ, ਸਾਨੂੰ ਤਾਂ ਇੱਥੇ ਆਏ ਇੱਕ ਹਫ਼ਤਾ ਹੋਇਆ ਸਰ ਅਜੇ ਤੇ।
ਪਰ ਉਹ ਕਹਿ ਰਹੇ ਕਿ ਆਪਾਂ ਤੁਹਾਨੂੰ ਖਰਚਾ ਦੇ ਦਿੰਦੇ ਹਾਂ ਜੋ ਤੁਹਾਡਾ ਨੁਕਸਾਨ ਹੁੰਦਾ ਨੁਕਸਾਨ।
ਪਰ ਉਹ ਆਂਦੇ
ਨਹੀਂ ਭਾਜੀ, ਖਰਚਾ ਕੀ ਕਰਨਾ ਲੱਗਾ ਭਾਜੀ? ਕੋਈ ਗੱਲ ਨਹੀਂ ਭਾਜੀ, ਖਰਚਾ ਨਹੀਂ ਲੈਣਾ ਵੈਸੇ ਕੋਈ ਗੱਲ ਨਹੀਂ ਭਾਈ ਨਾ।
ਤੁਹਾਨੂੰ ਪਤਾ ਨਹੀਂ ਸੀ ਇੱਥੇ ਮੰਦਿਰ ਦੇ ਨੇੜੇ ਤੇੜੇ ਨਹੀਂ?
ਭਾਜੀ, ਮੰਦਿਰ ਦੇ ਕੋਲ ਦੁਕਾਨ ਸਰ ਹੈਗੀ ਸਰ, ਮੇਰੀ ਤਾਂ ਬਹੁਤ ਦੂਰ ਹੈਗੀ ਵੀਰ ਜੀ।
ਕਿੱਥੇ ਦੂਰ ਭਾਜੀ? ਆਹ 500 ਮੀਟਰ ਵੀ ਨਹੀਂ ਗਾ।
ਸਰ ਮੇਰੇ ਮਾਲਿਕ
ਤੁਸੀਂ ਘੁੰਮ ਕੇ ਨਾ ਨਾ ਜਾਓ, ਤੁਸੀਂ ਤਾਂ ਪੈਂਡਾ ਵਿਖਾਉਂਦੇ ਜੇ ਮੈਨੂੰ ਸੜਕੋਂ ਸੜਕੀ।
ਨਹੀਂ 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 ਸਰ, ਆਹ ਗੋਲ ਚੱਕਰ ਵਿੱਚ, ਆਹ ਚੌਂਕ ਚ ਗੋਲ ਚੱਕਰ।
ਪਰ ਹੁਣ ਤੁਹਾਡੇ ਵੱਲੋਂ ਕੀ ਬੰਦ ਕੀਤੀ
ਉਹ ਮਹਾਰਾਜ ਦੇ ਨਾਮ ਤੇ
ਨਹੀਂ, ਮੈਂ ਤਾਂ
ਜਾਏਗੀ ਦੁਕਾਨ ਜਾਂ
ਪਾਰਕਿੰਗ ਹੈਗੀ।
ਜੀ
ਚਾਲੂ ਰੱਖੀ ਜਾਏਗੀ?
ਪਾਰਕਿੰਗ ਦਾ ਨਾਮ ਕੀ ਨਾਮ ਆ?
ਆਹ ਵੇਖੋ, ਤੁਸੀਂ ਵੀ ਇਹ ਗੱਲ ਨੂੰ ਮੰਨਦੇ ਕਿ ਨਹੀਂ ਮੰਨਦੇ ਮਹਾਰਾਜ ਦੇ ਨਾਮ
ਮੈਂ ਤਾਂ
ਪਾਰਕਿੰਗ ਦਾ ਨਾਮ ਕੀ ਨਾਮ? ਮੇਰੀ ਗੱਲ ਸੁਣੋ,
ਬੰਦ ਹੋਏਗੀ ਤਾਂ ਚਾਲੂ ਰਹੇਗੀ।
ਇਹ ਪਹਿਲਾਂ ਦੇ
ਪਾਰਕਿੰਗ ਦਾ ਨਾਮ ਕੀ ਆ?
ਮੈਂ ਤਾਂ ਵੀਰ ਜੀ ਦੇਖੋ,
ਭਾਜੀ ਛੱਡੋ, ਪਾਰਕਿੰਗ ਦਾ ਨਾਮ ਕੀ ਜਿੱਥੇ ਸਟਾਲ ਲੱਗਣ ਦੇ ਨੇ?
ਪਾਰਕਿੰਗ ਦਾ ਨਾਮ ਕੀ ਜੀ ਪਹਿਲਾਂ ਇਹ ਦੱਸ।
ਕਿਲਾ ਗੋਬਿੰਦਗੜ੍ਹ ਹੀ ਹੈ ਜੀ।
ਕਿਹਦੇ ਨਾਮ ਤੋਂ ਆ? ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ।
ਹਾਂਜੀ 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 ਹਾਂਜੀ।
ਭਾਜੀ ਮੈਂ ਇੱਕ ਤੁਹਾਨੂੰ ਇਹ ਵੀ ਦੱਸਦਾ, 2022 ਚ ਨਾ 31 ਦਸੰਬਰ ਦੀ ਇੱਕ ਪਾਰਟੀ ਸੀਗੀ, ਠੀਕ ਆ, ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾਂ ਟੁਕਟਾਂ ਡਿਸਟ੍ਰੀਬਿਊਟ ਹੋ ਗਈਆਂ ਸੀ ਔਰ ਉਹ ਸਿੱਖ ਜਥੇਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ। ਅੱਜ ਵੀ ਉਹ ਸਰਾਹਨਾ ਕਰਨ ਯੋਗ ਨੇ ਕਿ ਉਹਨਾਂ ਨੇ ਪਾਰਟੀ ਨਹੀਂ ਹੋਣ ਦਿੱਤੀ ਸੀ, ਕਿਉਂਕਿ ਉਹਦੇ ਤੇ ਚਿਕਨ ਅੰਦਰ ਸਰਵ ਹੋਣਾ ਹੈਗਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਤੇ ਕਿਲਾ ਵੀ ਉਹਨਾਂ ਦੇ ਨਾਮ ਤੇ ਆ। ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ ਉਸ ਤੋਂ ਵੱਡਾ ਕੀ ਰਹਿ ਗਿਆ? ਤੇ ਆਪਾਂ ਨੂੰ ਇੰਨਾ ਤਾਂ ਪਤਾ ਸੀ ਨਾ ਗੁਰੂ ਮਹਾਰਾਜ ਦੇ ਨਾਮ ਤੋਂ, ਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਪਤਾ ਸੀ ਨਾ?
ਨਹੀਂ ਚਲੋ, ਉਹ ਤਾਂ ਜੀ ਹੈਗੀ ਕਿਲਾ ਗੋਬਿੰਦਗੜ੍ਹ ਤਾਂ ਬੜੀ ਪੁਰਾਣੀ, ਅੱਜ ਨਹੀਂ, ਬਹੁਤ ਪੁਰਾਣੀ ਹੈਗੀ
ਨਹੀਂ ਨਹੀਂ ਨਹੀਂ, ਚਾਹੀਦਾ ਨਹੀਂ
ਪਤਾ ਸੀਗਾ ਕਿ
ਵੀਰ ਜੀ।
ਨਾ ਆਪਾਂ ਨੂੰ, ਇਹ ਬਣਦਾ ਸੀ।
ਨਹੀਂ? ਪਤਾ ਸੀਗਾ ਕਿ ਨਹੀਂ?
ਪਰ ਹੁਣ ਤੁਹਾਡੇ ਵੱਲੋਂ ਬੰਦ
ਬਿਲਕੁਲ ਬਿਲਕੁਲ ਜੀ।
ਤੇ ਫਿਰ ਤੁਹਾਨੂੰ
ਕੀਤੀ ਜਾਏਗੀ ਜਾਂ ਚਾਲੂ ਰੱਖੀ ਜਾਏਗੀ ਦੁਕਾਨ?
ਭਾਜੀ ਦੇਖੋ, ਮੈਂ ਤਾਂ ਦੇਖੋ ਜੋ ਵੀਰ ਜੀ ਰਜ਼ਾਮੰਦੀ ਨਾਲ ਚੱਲਣਾ, ਆਪਣੀ ਮਰਜ਼ੀ ਦਾ ਆਪਾਂ ਕੋਈ ਕਰਨੀ ਨਹੀਂ ਭਾਜੀ, ਨਾ ਕਰ ਸਕਦੇ ਹਾਂ।
ਨਹੀਂ ਨਹੀਂ, ਇਹ ਤੁਹਾਨੂੰ ਆਪ ਤੁਸੀਂ ਦੱਸੋ ਵੀ ਇਹ ਬਣਦਾ ਸੀ ਤੁਹਾਡਾ ਮਹਾਰਾਜ
ਮੈਂ ਤਾਂ ਵੀਰ ਜੀ ਨੂੰ ਇੱਕ ਗੱਲ ਰਿਕੁਐਸਟ ਕੀਤੀ ਹੈ।
ਤੁਹਾਨੂੰ ਇਹ ਤਾਂ ਪਤਾ ਨਾ,
ਦੇ ਨਾਮ ਪਾਰਕਿੰਗ ਆ, ਲਾਉਣ ਵਾਲੇ ਵੀ ਗਲਤ ਆ ਤੇ
ਕਿ ਅੱਜ ਦੀ ਰਾਤ, ਮੈਂ ਕਿਹਾ
ਹਾਂ,
ਲਾਉਣ ਵਾਲੇ ਵੀ ਗਲਤ ਜੇ।
ਜੀ ਅੱਜ ਦੀ ਰਾਤ ਦੇ ਦਿਓ, ਲਵਾ ਦਿਓ।
ਨਹੀਂ ਭਾਈ, ਆ ਨਹੀਂ, ਵੇਖੋ ਹੱਥ ਜੋੜੇ
ਨਹੀਂ, ਇਹ
ਹੱਥ ਨਾਲ ਵੀਰ ਜੀ ਜੋੜੋ
ਆ।
ਗੱਲ ਗਲਤ ਜੇ।
ਮੈਂ ਵੇਖੋ, ਮੈਂ ਮੇਰੀ ਬੇਨਤੀ ਸੁਣੋ, ਮੈਂ ਰਿਕੁਐਸਟ ਹੀ ਕਰ ਸਕਦਾ ਵਾਂ, ਮੈਂ ਤੁਹਾਨੂੰ ਕੁਝ ਹੋਰ ਨਹੀਂ ਕਹਿ ਸਕਦਾ।
ਹੱਥ, ਮੈਂ ਤੁਹਾਡੇ ਅੱਗੇ ਜੋੜਦਾ ਭਾਜੀ ਹੱਥ।
ਕੱਲ ਨੂੰ ਇੱਥੇ ਡਰਿੰਕ ਵੀ ਕਰਨੀ ਜੇ ਸਾਰਿਆਂ
ਹਾਂ, ਸਭ ਕੁਝ ਹੋਣਾ ਵਾ।
ਨਹੀਂ, ਡਰਿੰਕ ਵਾਲਾ ਕੰਮ ਹੈਗਾ ਨਹੀਂ ਭਾਜੀ,
ਸਾਰਾ ਕੁਝ, ਸਾਰਾ ਕੁਝ ਹੋਣਾ ਜੀ।
ਭਾਈ, ਭਾਈ ਆ ਵੇਖੋ, ਤੁਸੀਂ ਮੇਰੇ ਵੱਡੇ ਭਰਾ ਆ, ਬੰਦ ਕਰ ਦਿਓ।
ਡਰਿੰਕ ਅਲਾਉਡ ਹੈਗਾ ਭਾਈ।
ਮੇਰਾ ਨਾਮ ਜੀ ਵਰੁਣ ਸਰੀਨ ਆ, ਅਸੀਂ ਸਮਾਜ ਸੇਵਾ ਕਰਦੇ ਹਾਂ ਅੰਮ੍ਰਿਤਸਰ 'ਚ।
ਹੁਣ ਕਿੱਥੇ ਪਹੁੰਚੇ ਆਪਾਂ?
ਸਾਨੂੰ ਅੱਜ ਪਤਾ ਲੱਗਾ ਹੈਗਾ ਕਿ ਕਿਲਾ ਗੋਬਿੰਦਗੜ੍ਹ ਜਿਹੜਾ ਹੈਗਾ, ਉਹਦੇ ਬਿਲਕੁਲ ਸਾਹਮਣੇ ਗੋਬਿੰਦਗੜ੍ਹ ਪਾਰਕਿੰਗ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਚਲਾਈ ਜਾ ਰਹੀ ਹੈ। ਇਹ ਜਿਹੜਾ ਸਾਰਾ ਏਰੀਆ ਵਾ, ਤੁਹਾਨੂੰ ਦੱਸ ਦਈਏ, ਦੁਰਗਿਆਣਾ ਮੰਦਿਰ ਪਰਿਸਰ ਦੇ ਅੰਡਰ ਆਂਦਾ ਵਾ। ਬਿਲਕੁਲ ਮੈਂ ਕਹਿੰਦਾ 200 ਮੀਟਰ ਵੀ ਹੋਣਾ ਵੱਡੇ ਹਨੂਮਾਨ ਮੰਦਿਰ ਦਾ। ਇੱਥੇ ਕੁਝ ਦਿਨਾਂ ਤੋਂ ਇਹ ਨਵੀਂ ਮਾਰਕੀਟ ਡਿਵੈਲਪ ਹੋਈ ਹੈ, ਬਹੁਤ ਸੋਹਣੀ ਮਾਰਕੀਟ ਹੈ, ਵਧੀਆ। ਇਹੋ ਜਿਹੀਆਂ ਹੋਰ ਮਾਰਕੀਟਾਂ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ। ਬਟ ਇੱਥੇ 3-4 ਦੁਕਾਨਾਂ ਮੀਟ ਦੀਆਂ ਖੋਲ ਦਿੱਤੀਆਂ ਗਈਆਂ, ਜੋ ਕਿ ਸਾਡੇ ਆਸਥਾ ਨੂੰ ਠੇਸ ਪਹੁੰਚਾਉਂਦੀਆਂ ਸੀ, ਚਾਹੇ ਉਹ ਸਿੱਖ ਆਸਥਾ ਹੋਵੇ, ਚਾਹੇ ਉਹ ਹਿੰਦੂ ਆਸਥਾ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਇਹ ਪਾਰਕਿੰਗ ਨੂੰ ਜਾਣਿਆ ਜਾਂਦਾ। ਤੇ ਉੱਥੇ ਚਿਕਨ ਦੀਆਂ ਦੁਕਾਨਾਂ ਕਿਤੇ ਨਾ ਕਿਤੇ ਗਲਤ ਸੀਗੀਆਂ। ਉੱਤੋਂ ਮੰਦਰ ਪਰਿਸਰ ਆ ਲਾਗੇ, ਤੁਲਸੀ ਮਾਤਾ ਮੰਦਰ, ਪਰਸ਼ੁਰਾਮ ਮੰਦਰ, ਮਾਤਾ ਕਾਲੀ ਮੰਦਰ, ਹਨੂਮਾਨ ਜੀ ਦਾ ਮੰਦਰ ਆ। ਇਹ ਬਹੁਤ ਗਲਤ ਮੈਸੇਜ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਸੀਗਾ। ਇਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਇਹ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਈ ਸ਼ੜਯੰਤਰ ਰਚਿਆ ਜਾ ਰਿਹਾ, ਕਿਉਂਕਿ ਤੁਸੀਂ ਦੇਖੋ ਨਵੀਆਂ-ਨਵੀਆਂ ਚਿਕਨ ਦੀਆਂ ਦੁਕਾਨਾਂ ਜਾਂ ਮੀਟ ਦੀਆਂ ਦੁਕਾਨਾਂ ਜਾਂ ਹੋਰ ਵੀ ਜੋ ਗਲਤ ਚੀਜ਼ਾਂ ਦੀਆਂ ਦੁਕਾਨਾਂ ਨੇ, ਉਹ ਮੰਦਰਾਂ ਗੁਰਦੁਆਰਾ ਦੇ ਬਾਹਰ ਖੋਲੀਆਂ ਜਾ ਰਹੀਆਂ ਵਾ। ਤੇ ਮੇਰੀ ਹੱਥ ਜੋੜ ਬੇਨਤੀ ਹੈ, ਅਸੀਂ ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚਿੱਠੀ ਦੇ ਕੇ ਆਏ ਆ, ਜਿਹਦੇ 'ਚ ਅਸੀਂ ਉਹਨਾਂ ਅੱਗੇ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਵੀ ਧਾਰਮਿਕ ਸਥਲ ਨੇ, ਉਹਦੇ ਲਾਗੇ ਚਾਗੇ ਇਹੋ ਜਿਹੀਆਂ ਦੁਕਾਨਾਂ ਨੂੰ ਬੰਦ ਕਰਾਇਆ ਜਾਵੇ। ਅੱਜ ਅਸੀਂ ਉਹਨਾਂ ਅੱਗੇ ਰਿਕੁਐਸਟ ਕਰ ਚੱਲੇ ਆ ਤੇ ਬੰਦ ਕਰਾ ਚੱਲੇ ਆ। ਸਾਨੂੰ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਬੰਦ ਕਰ ਦਾਂਗੇ। ਬਾਕੀ ਉਹ ਕਿਸੇ ਬਹੁਤ ਸ਼ਹਿਰ ਦੇ ਨਾਮਚੀਨ ਬੰਦੇ ਦਾ ਨਾਮ ਲੈ ਰਹੇ ਨੇ, ਅਸੀਂ ਉਹ ਨਾਮ ਨਹੀਂ ਚਲੋ ਤੁਹਾਡੇ ਅੱਗੇ ਲੈਣਾ, ਕਿ ਅਸੀਂ ਜੀ ਆ ਕੇ ਗੱਲ ਕਰ ਲਾਂਗੇ। ਤੇ ਮੈਂ ਦੁਰਗਿਆਣਾ ਮੰਦਿਰ ਪਰਿਸ਼ਦ ਨੂੰ ਵੀ ਹੱਥ ਜੋੜ ਬੇਨਤੀ ਕਰਦਾ ਵਾਂ ਕਿ ਸਾਡੇ ਨਾਲੋਂ ਪਹਿਲਾਂ ਤੁਹਾਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਕਿ ਮੰਦਿਰ ਤੋਂ 500 ਮੀਟਰ ਦਾ ਇੱਕ ਦਾਇਰਾ ਤੈਅ ਕੀਤਾ ਗਿਆ ਸਰਕਾਰ ਵੱਲੋਂ ਕਿ ਉਸ ਤੋਂ ਬਾਹਰ ਜਾ ਕੇ ਕੁਝ ਵੀ ਹੋਵੇ, ਉਹਦੇ ਅੰਡਰ ਕੁਝ ਨਹੀਂ ਹੋਣਾ ਚਾਹੀਦਾ। ਤੇ
ਤੁਹਾਨੂੰ ਸਮਝ ਹੈਗੀ ਆ ਚੀਜ਼ ਦੀ, ਲੋਕਾਂ ਨੂੰ ਕਿਉਂ ਨਹੀਂ?
ਵੇਖੋ ਜੀ, ਇਹ ਅਵੇਅਰਨੈਸ ਦੀ ਗੱਲ ਆ, ਸਾਡਾ ਧਿਆਨ ਆ, ਅਸੀਂ ਨਹੀਂ ਚਾਹੁੰਦੇ ਕਿ ਆਪਾਂ ਆਪਣੇ ਧਰਮ ਤੋਂ ਭਟਕੀਏ ਜਾਂ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੇ ਵੇਖੀਏ, ਚਾਹੇ ਉਹ ਸਿੱਖ ਹੈ, ਈਸਾਈ ਹੈ, ਕਿਸੇ ਵੀ ਕੋਈ ਵੀ ਧਰਮ ਹੋਵੇ, ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਤੇ ਕਿਸੇ ਦੀ ਬੇਅਦਬੀ ਹੁੰਦੇ ਨਹੀਂ ਵੇਖ ਸਕਦੇ। ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਗਏ ਆ, ਮੈਨੂੰ ਲੱਗਦਾ ਸਾਡੇ ਨਾਲੋਂ ਪਹਿਲਾਂ ਦੁਰਗਿਆਣਾ ਮੰਦਿਰ ਵਾਲਿਆਂ ਨੂੰ ਆਉਣਾ ਚਾਹੀਦਾ ਹੈਗਾ। ਚਲੋ ਦੇਰ ਆਏ ਦਰੁਸਤ ਆਏ, ਉਹ ਵੀ ਆ ਜਾਣਗੇ। ਤੇ ਇਹਨਾਂ ਅੱਗੇ ਬੇਨਤੀ ਕਰ ਚੱਲੇ ਆ ਕਿ ਇਹ ਚਿਕਨ ਦੀਆਂ ਦੁਕਾਨਾਂ ਇੱਥੇ ਨਾ ਲਾਉਣ।
ਚਿਕਨ ਦੇ ਨਾਲ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਦਾਰੂ ਵੀ ਹੋ ਸਕਦੀ।
ਮੈਂ ਨਾ ਭਾਜੀ, ਜਿੱਥੇ ਚਿਕਨ ਉੱਥੇ ਦਾਰੂ ਤੇ ਹੋਣੀ ਆ। ਲੋਕੀ ਗੱਡੀਆਂ 'ਚ ਬਹਿ ਕੇ ਅੰਦਰ ਪੀਣ, ਬਾਹਰ ਪੀਣ, ਦਾਰੂ ਤੇ ਉੱਥੇ ਚੱਲੇਗੀ, ਮਾਹੌਲ ਵੀ ਖਰਾਬ ਹੋਏਗਾ। ਤੇ ਮੇਰੀ ਪ੍ਰਸ਼ਾਸਨ ਅੱਗੇ ਤੇ ਡੀਸੀ ਮੈਡਮ ਅੱਗੇ ਬੇਨਤੀ ਆ, ਕਿਉਂਕਿ ਇਹ ਕਾਰਪੋਰੇਸ਼ਨ ਦੀ ਪਾਰਕਿੰਗ ਨਹੀਂ ਗੀ, ਠੀਕ ਹੈ ਨਾ? ਕਾਰਪੋਰੇਸ਼ਨ ਨੇ ਇੱਥੇ ਇਹਨਾਂ ਨੂੰ ਸਟਾਲ ਦਿੱਤੇ ਨੇ, ਉਹ ਪਤਾ ਕਰ ਲਿਆ ਵਾ। ਇਹ ਮੈਡਮ ਡੀਸੀ ਨੂੰ ਪਤਾ ਹੋਏਗਾ ਕਿਹਦੇ ਅੰਡਰ ਹੋ ਸਕਦਾ ਉਹਨਾਂ ਦੇ ਅੰਡਰ ਹੀ ਹੋਏ। ਇਹ ਬੇਨਤੀ ਹੈ ਕਿ ਘੱਟੋ ਘੱਟ ਚਿਕਨ ਦੀਆਂ ਦੁਕਾਨਾਂ ਤੋਂ ਬੰਦ ਕਰਾਈਆਂ ਜਾਣ। ਜੇ ਨਹੀਂ ਬੰਦ ਹੋਣਗੀਆਂ, ਫਿਰ ਸਿੱਖ ਜਥੇਬੰਦੀਆਂ ਤੇ ਹਿੰਦੂ ਜਥੇਬੰਦੀਆਂ ਰਲ ਕੇ ਕੋਈ ਨਾ ਕੋਈ ਪ੍ਰੋਟੈਸਟ ਤੇ ਜ਼ਰੂਰ ਕਰਨਗੀਆਂ, ਕਿਉਂਕਿ ਅਸੀਂ ਆਪਣੇ ਧਰਮ ਦੀ ਬੇਅਦਬੀ ਨਹੀਂ ਹੁੰਦੇ ਵੇਖਣੀ।